ਉੱਚੀ ਛਾਲ ਬੜੀ ਪ੍ਰਸਿੱਧ ਹੋਈ kabaddi ਦੇ ਵਿੱਚ। ਤਾਜ ਦੱਸ ਕੀ ਕਹਿਣਾ ਚਾਹੁੰਦਾ, ਚੱਕ ਮਾਈ ਤੇ ਕਰ ਗੱਲ ਖੇਡ ਮੈਦਾਨ ਦੇ ਵਿੱਚ।
ਉਧਰ ਦੇਖੀਏ ਤਾਜ ਕਹਿੰਦਾ ਵੀ ਇੱਕ ਜੱਫਾ 1000 ਦਾ ਕਰਦੇ ਜੱਗੂ ਹਕਮ ਵਾਲੀਏ ਦਾ। ਉਧਰ ਤਿੰਨ ਜੱਫੇ ਕਹਿੰਦੇ ਭਾਣਜਿਆਂ ਵੱਲੋਂ ਲੱਗੇ ਨੇ 10,000 ਦੇ, ਉਹ ਵੀ ਗੱਲਾਂ ਟਿਕਾਣੇ ਲਾ ਰਹੇ ਨੇ। ਤੇ ਰਮਨ ਸਰਪੰਚ ਵੀ ਕਹਿੰਦਾ ਇੱਕ ਜੱਫੇ ਦਾ 1000 ਦੇਣਾ ਹੈ। ਸਤਾਬ ਕੋਟੀਆ ਬਿੱਲਾ ਮਨਜੀਤ ਬਾਈ ਹੁਣੀ ਕਹਿੰਦੇ ਵੀ ਆਪਾਂ ਵੀ ਦੋ ਜੱਫਿਆਂ ਦਾ 2000 ਦੇਵਾਂਗੇ।
ਏ ਇਧਰਲੇ ਪਾਸੇ ਆ ਵੇਖ, ਉਹ ਸਿੰਮੋ ਚੱਕੀਆਂ ਵੇਖੋ ਦਬੁਰਜੀ।
ਓਹੋ ਇੱਧਰ ਗੁਰਦਿੱਤ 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 ਦੀਪ ਆ ਗਿਆ ਮੇਰੇ ਵੀਰੋ ਪਿਛਲੀ ਰੇਡ ਦੇ ਉੱਤੇ ਬਿਨੂ ਹੁਣਾਂ ਨੇ ਤੇ ਨਿਸ਼ੂ ਠਾਕੁਰ ਉਹਨਾਂ ਨੇ ਮੇਰੇ ਵੀਰੋ 1000 ਲਾਇਆ। ਆਹ ਰੇਟ ਤੇ ਲਾਉਣਾ ਵੀਰ ਜੀ, ਪਰ ਕੋਈ ਗੱਲ ਨਹੀਂ। ਆਹ ਵੇਖੀਏ ਰੇਡ ਮੇਰੇ ਵੀਰੋ ਦੀਪ ਦੀ ਆ ਤੇ ਜੱਫਾ ਲੱਗ ਗਿਆ, ਕੋਈ ਗੱਲ ਨਹੀਂ, ਬਚ ਗਏ ਆ
ਇਹ ਵਾਹਿਗੁਰੂ ਸੀਚੇ ਵਾਲੀਏ ਨੇ ਜੱਫਾ ਲਾਇਆ।
ਬਾਈ। ਮੈਨੂੰ ਲੱਗਦਾ ਵਾਹਿਗੁਰੂ ਦੇ ਤਿੰਨ ਜੱਫੇ ਹੋ ਗਏ। ਸੁੱਖੀ ਦੀਪ ਮਠੱਡੇ ਵੱਲੋਂ ਮੇਰੇ ਵੀਰੋ ਇਹ 3000 ਦੇ 5000 ਦੇ ਲੱਗਿਆ।
ਜੱਗੂ ਹਾਕਮ ਵਾਲੀਆ ਦਾ ਇੱਕੋ ਜੱਫਾ ਬੱਗਾ ਜੀ 5000 ਦਾ ਹੋ ਗਿਆ। ਰਮਨ ਸਲਾਰੀਆ ਆਓ 2000, ਏ 5000, 5000, 5000, 5000।
ਓ ਬੱਲੇ ਬੱਲੇ, ਇੱਕ ਮਿੰਟ ਰੁਕ ਜਾ ਹੁਣ, ਇੱਕ ਮਿੰਟ ਦੇਈ ਮੇਰਾ ਏ ਬੱਲੇ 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 ਬੱਲੇ, ਦੁਨੀਆ ਦੁਨੀਆ ਹਿੱਲ ਗਈ ਵੱਡੇ ਬਾਈ।
ਓ ਤਾੜੀ ਮਾਰ ਦੇ।
ਓ ਹੱਕ ਵਾਲੀਆ
5000 ਰਮਨ ਸਰਪੰਚ
ਤੇ 10,000 ਭਾਣਜਿਆਂ ਵੱਲੋਂ ਲੱਗਿਆ ਨਾਲ ਬਾਈ ਤਾਜ ਹੁਣੀ। ਇਹ ਭਰਾਵਾਂ ਵੱਲੋਂ ਜਿਹੜਾ ਮਾਣ ਤੇ ਸਨਮਾਨ ਗਿਣ ਕੇ ਦੇ ਬਾਈ, ਮੇਰੇ ਕੋਲੇ ਹੋਰ ਪੈਸੇ ਵੀ ਫੜੇ ਹੋਏ ਆ।
ਇੱਕ ਮਿੰਟ ਜੀ, ਇੱਕ ਮਿੰਟ ਜੀ। 15,000 ਤਿੰਨ ਜੱਫਿਆਂ ਦਾ ਲੱਗਾ ਸੀ, 5000 ਇੱਕ ਲੱਗਾ ਸੀ। 15 ਪਹਿਲਾਂ ਲੱਗਾ ਸੀ ਤਿੰਨ ਜੱਫਿਆਂ ਦੇ। ਅੰਬੇ ਆ 15 ਫੜ ਇੱਕ ਤੇ 5 ਇੱਕ। ਲਓ ਇਧਰਲੇ ਪਾਸੇ ਰਣੀਆਂ ਦੀ ਰੇਡ, ਚੱਕ ਮਾਈ ਤੇ ਕਰ ਗੱਲ ਖੇਡ ਮੈਦਾਨ ਦੇ ਵਿੱਚ। ਬੱਗਾ ਜੀ ਕਰੀ ਹੁਣ।
ਸਾਡੇ ਬਾਈ ਕਾਕਾ ਫੌਜੀ ਕਾਲੇ।